ਤੁਹਾਡੇ ਕੋਈ ਚੋਰੀ ਹੋ ਗਈ, ਕੋਈ ਹੇਰਾ ਫੇਰੀ, ਕੋਈ ਠੱਗੀ ਜੇ ਮਾਰ ਗਿਆ, ਉਹ ਕਿਆ ਗੱਲ ਸੀ?
ਚੋਰੀ ਹੋ ਗਈ ਕਹਿੰਦੇ ਅਹ, ਚੇਲੇ ਹੁੰਦੇ ਆ ਗੁਰੂਆਂ ਨੂੰ ਸਾਂਭਣ ਵਾਲੇ, ਗੁਰੂਆਂ ਨੂੰ ਦੇਖਣ ਵਾਲੇ, ਗੁਰੂਆਂ ਦੇ ਪਾਬੰਦ ਹੁੰਦੇ ਆ।
ਹੂੰ
ਕੁਝ ਚੇਲੇ ਐਸੇ ਪੈਦਾ ਹੋ ਜਾਂਦੇ ਘਰ ਦੇ ਵਿੱਚ ਜੋ ਕਿ ਗੁਰੂਆਂ ਨੂੰ ਹੀ ਰਸਤੇ ਚੋਂ ਹਟਾਉਣ ਨੂੰ ਫਿਰਦੇ ਆ। ਮੇਰੀ ਚੋਰੀ ਵੀ ਹੋ ਗਈ, ਮੇਰੇ ਨਾਲ ਬਹੁਤ ਜ਼ਾਤੀ ਮੇਰੇ ਘਰ 'ਚ ਹਮਲਾ ਕਰਨ ਦੀ ਸ਼- ਮਨਸ਼ਾ ਸੀ, ਮੇਰੇ ਜਾਨ ਮਾਲ ਨੂੰ ਖਤਰਾ ਸੀ।
ਹੂੰ
ਇਹ ਤਾਂ ਮੈਨੂੰ ਬਾਅਦ 'ਚ ਪਤਾ ਲੱਗੀ ਜਦ ਇਨਕੁਆਇਰੀਆਂ ਹੋਈਆਂ। ਇਹ ਤਾਂ ਮਾਰਨੇ ਦੀ ਔਰ ਹਮਲੇ ਦੀ ਤਾਂ ਗੱਲ ਮੈਨੂੰ ਬਾਅਦ 'ਚ ਪਤਾ ਲੱਗੀ, ਨਹੀਂ ਤਾਂ ਮੈਂ ਤਾਂ ਚੋਰੀ ਤੱਕ ਹੀ ਬੈਠੀ ਹੋਈ ਸੀ।
ਹੂੰ। ਕੋਈ ਨਹੀਂ ਭੈਣ, ਤੂੰ ਟੈਨਸ਼ਨ ਨਹੀਂ ਲੈਣੀ, ਭਰਾ ਤੇਰਾ ਹਾਜ਼ਰ ਹੈ ਤੇਰੇ ਲਈ, ਠੀਕ ਹੈ?
ਜੀ ਜੀ
ਕੋਈ ਵੀ ਮਸਲਾ ਹੋਇਆ, ਦਿਨ ਹੋਇਆ, ਰਾਤ ਹੋਇਆ, ਜਿੱਦਾਂ ਦਾ ਤੁਹਾਡਾ ਹੁਕਮ ਹੈ ਮੈਂ ਤਾਬੇਦਾਰ ਹਾਂ।
ਰਾਜੀ ਰਹੋ,
ਪੂਰਾ ਪੰਜਾਬ ਖੜ ਜਾਊਗਾ।
ਰੱਬ ਰਾਜੀ ਰੱਖੇ ਤੁਹਾਨੂੰ ਬਾਬਾ ਜੀ, ਰਾਜੀ ਰਹੋ ਤੁਸੀਂ,
ਹਾਂ, ਤੁਸੀਂ ਟੈਨਸ਼ਨ ਨਹੀਂ ਲੈਣੀ, ਕਿਉਂਕਿ ਜਦੋਂ ਕਿਸੇ ਨਾਲ ਧੱਕਾ ਹੁੰਦਾ, ਆਪਾਂ ਜਿਨ੍ਹਾਂ ਨੂੰ ਮਰਜ਼ੀ ਲਾ ਦਈਏ ਡਿਊਟੀ, ਹਰ ਬੰਦਾ ਪਹੁੰਚੂਗਾ ਤੁਹਾਡੀ ਮਦਦ ਲਈ। ਅਖਾੜਿਆਂ ਦੇ ਪੂਰੇ ਭਲਵਾਨਾਂ ਦੇ ਭਲਵਾਨ ਪਹੁੰਚੂਗੇ, ਕਬੱਡੀ ਦੇ ਪਲੇਅਰ ਪਹੁੰਚੂਗੇ। ਤੁਹਾਡੇ ਨਾਲ ਮਹੰਤ ਲੋਕ ਨਾਲ ਧੱਕਾ ਨਹੀਂ ਕੋਈ ਕਰ ਸਕਦਾ, ਨਾ ਖੋਣ ਦਵਾਂਗੇ।
ਰਾਜੀ ਰਹੋ, ਰਾਜੀ ਰਹੋ ਬਾਬਾ,
ਤਾਬੇਦਾਰ ਹਾਂ, ਤੁਸੀਂ ਹੁਕਮ ਕਰ ਦਿਓ, ਭਲੇ ਅੱਧੀ ਰਾਤ ਹੋ ਜਾਏ, ਉਸੇ ਟਾਈਮ ਪਹੁੰਚਾਂਗੇ।
ਰਾਜੀ ਰਹੋ ਬਾਬਾ ਜੀ, ਰਾਜੀ। ਅਸੀਂ ਵੀ ਬਾਬਾ ਜੀ ਤੁਹਾਡੇ ਦਮ ਦੇ ਨਾਲ ਹੈ ਜੀ, ਅਸ ਅੱਗੇ ਵੀ ਤੁਹਾਡੇ ਨਾਲ ਹੀ ਰਹੇ ਹਾਂ, ਹੁਣ ਵੀ ਤੁਹਾਡੇ ਨਾਲ ਹੈ, ਮਰਤੇ ਦਮ ਤੱਕ ਨਾਲ ਰਹਿਣਾ।
ਮਹਾਰਾਜ ਵਾਹਿਗੁਰੂ, ਵਾਹਿ ਸੱਚਾ ਪਾਤਸ਼ਾਹ, ਮਿਹਰ ਮਿਹਰ ਮਿਹਰ।
ਪਰਮਾਤਮਾ ਰਾਜੀ ਰੱਖੇ ਬਾਬਾ ਜੀ।
ਬੰਸ ਆ ਲੈ ਫੜੋ ਪੈਸੇ, ਜਿੱਥੋਂ ਕੇਲੇ ਡੇਲੀ ਲੈ ਕੇ ਆਉਣਾ ਨਾ, ਉੱਥੇ ਉਹ ਦੇ ਦੇ ਮੇਰਾ ਪੁੱਤ, ਠੀਕ ਹੈ?